ਇੱਕ ਸ਼ਖਸ ਆਪਣੇ ਦੋਸਤ ਨੂੰ ਆਪਣੇ ਘਰ ਲੈ ਕੇ ਆਉਂਦਾ ਵੀ ਉਹ ਬਹੁਤ ਜ਼ਿਆਦਾ ਦੁਖੀ ਹੈ ਤਾਂ ਉਹਦਾ ਦੁੱਖ ਵੰਡਾਇਆ ਜਾ ਸਕੇ, ਪਰ ਉਹ ਦੋਸਤ ਦੀ ਨਜ਼ਰ ਉਹਦੀ ਪਤਨੀ ਤੇ ਪੈਂਦੀ ਹੈ ਤੇ ਉਹ ਪਤਨੀ ਜਿਹੜੀ ਹੁੰਦੀ ਹੈ ਉਹ ਵੀ ਆਪਣੀ ਇੱਜ਼ਤ ਮਾਨ ਮਰਿਆਦਾ ਭੁੱਲ ਕੇ ਉਹਦੇ ਦੋਸਤ ਦੇ ਨਾਲ ਐਸੀ ਖੇਡ ਰਚਦੀ ਹੈ ਵੀ ਉਹ ਬੰਦੇ ਨੂੰ ਜਿਹਨੇ ਉਹਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ। ਜਿਹੜੀ ਘਟਨਾ ਦੀ ਆਪਾਂ ਗੱਲ ਕਰਨ ਲੱਗੇ ਹਾਂ ਉੱਨੀ ਸੌ ਉਨਾਸੀ ਦੀ, ਆਪਾਂ ਨੂੰ ਬਹੁਤ ਸਾਲ ਪਿੱਛੇ ਜਾਣਾ ਪਏਗਾ। ਲੁਧਿਆਣਾ ਦੇ ਇੱਕ ਵਕੀਲ ਸਾਹਿਬ ਦੇ ਆਫਿਸ ਦੇ ਵਿੱਚ ਇੱਕ ਜੋੜਾ ਆਉਂਦਾ ਤੇ ਵਕੀਲ ਸਾਹਿਬ ਦੇਖ ਕੇ ਉਹਨਾਂ ਨੂੰ ਹੈਰਾਨ ਹੁੰਦੇ ਨੇ ਤੇ ਉਹਦਾ ਕਹਿਣਾ ਹੁੰਦਾ ਜਿਹੜਾ ਨਾਲ ਸ਼ਖਸ ਆਇਆ ਸੀ ਵੀ ਇਸ ਔਰਤ ਕਰਕੇ ਤੈਨੂੰ ਫਾਂਸੀ ਲੱਗਣ ਲੱਗੀ ਸੀ, ਬੜੀ ਮੁਸ਼ਕਲ ਤੂੰ ਫਾਂਸੀ ਤੋਂ ਬਚਿਆ ਤੇ ਇਹਦੇ ਨਾਲ ਉਹਦਾ ਕਹਿਣਾ ਸੀ ਅਸੀਂ ਆਪਸ ਦੇ ਵਿੱਚ ਵਿਆਹ ਕਰਾ ਲਿਆ। ਵਕੀਲ ਸਾਹਿਬ ਹੈਰਾਨ ਹੁੰਦੇ ਨੇ, ਉਹ ਫਿਰ ਪੁੱਛਦੇ ਨੇ ਵੀ ਇਹਦੇ ਕਰਕੇ ਤੂੰ ਮਰਨੋਂ ਬਚਿਆ ਤੇ ਇਹਦੇ ਨਾਲ ਹੀ ਵਿਆਹ। ਉਹਦਾ ਕਹਿਣਾ ਸੀ ਕੁਝ ਗਲਤ ਫਹਿਮੀਆਂ ਹੋ ਜਾਂਦੀਆਂ ਨੇ ਤੇ ਕੋਈ ਪਤਾ ਨਹੀਂ ਲੱਗਦਾ ਜ਼ਿੰਦਗੀ ਦੇ ਵਿੱਚ ਅੱਗੇ ਕੀ ਹੋਣਾ। ਉਸ ਤੋਂ ਬਾਅਦ ਉਹ ਉੱਥੋਂ ਆ ਜਾਂਦੇ ਨੇ, ਵਕੀਲ ਸਾਹਿਬ ਵੀ ਬੇਚੈਨ ਹੁੰਦੇ ਨੇ। ਜਿਹੜਾ ਇਹ ਜੋੜਾ ਸੀ ਇਹ ਰਹਿਣ ਵਾਲਾ ਸੀ ਖੰਨੇ ਦਾ। ਜਤਿੰਦਰਪਾਲ ਕੌਰ, ਇਹਦਾ ਪਤੀ ਸੀ ਬਲਵਾਨ ਸਿੰਘ, ਖੰਨੇ ਦੇ ਵਿੱਚ ਰਹਿੰਦੇ ਸੀ, ਜ਼ਮੀਨ ਜਾਇਦਾਦ ਸੀ, ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਪਰ ਜਤਿੰਦਰਪਾਲ ਕੌਰ ਕਹਿ ਲਈਏ ਵੀ ਆਪਣੇ ਪਤੀ ਤੋਂ ਸੈਟੀਸਫਾਈ ਨਹੀਂ ਸੀ, ਉਹਨੂੰ ਕਿਤੇ ਨਾ ਕਿਤੇ ਜਿਹੜੀ ਉਹਦੀ ਖੁਸ਼ੀ ਸੀ ਉਹ ਅਧੂਰੀ ਸੀ। ਪਰ ਉਸੇ ਤਰੀਕੇ ਜ਼ਿੰਦਗੀ ਇਹ ਹੌਲੀ-ਹੌਲੀ ਅੱਗੇ ਚੱਲ ਰਹੀ ਸੀ। ਬਾਕੀ ਬਲਵਾਨ ਸਿੰਘ ਨੇ ਉਹਦੇ ਵਾਸਤੇ ਕੋਈ ਵੀ ਕਸਰ ਨਹੀਂ ਸੀ ਛੱਡੀ, ਕੋਈ ਰੋਕ ਟੋਕ ਨਹੀਂ ਸੀ, ਕੋਈ ਪੈਸੇ ਦੀ ਕਮੀ ਨਹੀਂ ਸੀ। ਜ਼ਿੰਦਗੀ ਅੱਗੇ ਵੱਧਦੀ ਜਾਂਦੀ ਹੈ, ਪਰ ਜਤਿੰਦਰਪਾਲ ਕੌਰ ਦੇ ਜਿਹੜਾ ਖਾਲੀਪਨ ਸੀ ਉਹ ਨਹੀਂ ਸੀ ਭਰਿਆ ਜਾ ਰਿਹਾ, ਪਰ ਉਸੇ ਤਰੀਕੇ ਉਹ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੀ ਰਹਿੰਦੀ ਹੈ। ਦਿਨ ਬੀਤਦੇ ਨੇ, ਇੱਕ ਦਿਨ ਬਲਵਾਨ ਸਿੰਘ ਆਪਣੇ ਇੱਕ ਦੋਸਤ ਨੂੰ ਆਪਣੇ ਘਰ ਲੈ ਕੇ ਆਉਂਦਾ। ਉਹ ਦੋਸਤ ਦਾ ਨਾਮ ਸੀ ਹਿੰਮਤ ਸਿੰਘ। ਹਿੰਮਤ ਸਿੰਘ ਜਿਹੜਾ ਸੀ ਉਹਦੀ ਪਤਨੀ ਦੀ ਅਚਾਨਕ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਇੰਨਾ ਟੁੱਟ ਜਾਂਦਾ ਹੈ ਵੀ ਉਹ ਆਪਣੇ ਘਰ ਦੇ ਵਿੱਚ ਹੀ ਕੈਦ ਹੋ ਕੇ ਰਹਿ ਜਾਂਦਾ ਹੈ, ਕਿਸੇ ਨਾਲ ਮਿਲਣਾ ਨਹੀਂ ਜੁਲਣਾ ਨਹੀਂ। ਇੱਕ ਦਿਨ ਉਹ ਬਲਵਾਨ ਸਿੰਘ ਨੂੰ ਮਿਲਦਾ ਤੇ ਬਲਵਾਨ ਸਿੰਘ ਉਹਨੂੰ ਆਪਣੇ ਘਰ ਲੈ ਕੇ ਆਉਂਦਾ, ਜਤਿੰਦਰਪਾਲ ਨੂੰ ਉਹਦੇ ਬਾਰੇ ਸਾਰਾ ਕੁਝ ਦੱਸਦਾ। ਦੋਨੋਂ ਦੋਸਤ ਤੇ ਬਲਵਾਨ ਸਿੰਘ ਦੀ ਪਤਨੀ ਜਤਿੰਦਰਪਾਲ ਕੌਰ ਤੇ ਤਿੰਨੇ ਬੈਠ ਕੇ ਚਾਹ ਪੀਂਦੇ ਨੇ, ਗੱਲਾਂ ਬਾਤਾਂ ਕਰਦੇ ਨੇ ਵੀ ਕਿਸੇ ਤਰੀਕੇ ਜਿਹੜਾ ਹਿੰਮਤ ਸਿੰਘ ਹੈ ਉਹਦੀ ਜਿਹੜਾ ਦੁੱਖ ਹੈ ਉਹਦਾ, ਉਹਦੀ ਪਤਨੀ ਦੀ ਮੌਤ ਹੋਈ ਹੈ, ਉਹਦਾ ਦੁੱਖ ਵੰਡਾਇਆ ਜਾ ਸਕੇ। ਗੱਲਬਾਤ ਕਰਦੇ ਨੇ, ਹਿੰਮਤ ਸਿੰਘ ਨੂੰ ਵੀ ਥੋੜਾ ਵਧੀਆ ਲੱਗਦਾ। ਹੁਣ ਹਿੰਮਤ ਸਿੰਘ ਹੌਲੀ-ਹੌਲੀ ਉਹਨਾਂ ਦੇ ਘਰ ਆਉਣਾ ਜਾਣਾ ਸ਼ੁਰੂ ਹੁੰਦਾ, ਦੋਨੋਂ ਦੋਸਤ ਆਪਸ ਦੇ ਵਿੱਚ ਗੱਲਾਂ ਕਰਦੇ, ਜਤਿੰਦਰਪਾਲ ਕੌਰ ਵੀ ਗੱਲਬਾਤ ਕਰਦੀ। ਤੇ ਇਸੇ ਦੌਰਾਨ ਕਈ ਵਾਰ ਐਸਾ ਹੁੰਦਾ ਵੀ ਜਿਹੜਾ ਬਲਵਾਨ ਸਿੰਘ ਸੀ ਉਹ ਘਰ ਦੇ ਵਿੱਚ ਨਹੀਂ ਵੀ ਹੁੰਦਾ ਤੇ ਹਿੰਮਤ ਸਿੰਘ ਹੁੰਦਾ, ਤੇ ਜਤਿੰਦਰਪਾਲ ਤੇ ਹਿੰਮਤ ਸਿੰਘ ਆਪਸ ਦੇ ਵਿੱਚ ਇਹਨਾਂ ਦੀ ਗੱਲਬਾਤ ਚੱਲਦੀ ਦਿਓਰ ਭਰਜਾਈ ਦੀ।
ਜਤਿੰਦਰਪਾਲ ਦੇਖਣ ਦੇ ਵਿੱਚ ਕਾਫੀ ਖੂਬਸੂਰਤ ਹੁੰਦੀ ਹੈ ਤੇ ਉਹਦੇ ਜ਼ਿੰਦਗੀ ਦੇ ਵਿੱਚ ਵੀ ਕਿਸੇ ਚੀਜ਼ ਦੀ ਕਮੀ ਸੀ। ਦੂਜੇ ਪਾਸੇ ਉਹ ਕਮੀ ਹੁਣ ਹਿੰਮਤ ਸਿੰਘ ਦੀ ਜ਼ਿੰਦਗੀ ਦੇ ਵਿੱਚ ਸੀ। ਗੱਲਬਾਤ ਕਰਦਿਆਂ ਕਰਦਿਆਂ ਕਈ ਵਾਰ ਗੱਲ ਮਜ਼ਾਕ ਮਜ਼ਾਕ ਦੇ ਵਿੱਚ ਅੱਗੇ ਵੱਧ ਜਾਂਦੀ ਹੈ। ਹਿੰਮਤ ਸਿੰਘ ਨੂੰ ਕਈ ਵਾਰ ਲੱਗਦਾ ਵੀ ਕਿਤੇ ਬੁਰਾ ਨਾ ਮੰਨ ਜੇ, ਪਰ ਜਤਿੰਦਰ ਕੌਰ ਨੂੰ ਬੁਰਾ ਨਹੀਂ ਲੱਗਦਾ, ਬਲਕਿ ਚੰਗਾ ਲੱਗਦਾ। ਹੁਣ ਇਹ ਗੱਲ ਦਾ ਪਤਾ ਹਿੰਮਤ ਸਿੰਘ ਨੂੰ ਵੀ ਕਿਤੇ ਨਾ ਕਿਤੇ ਲੱਗ ਜਾਂਦਾ। ਆਪਸ ਦੇ ਵਿੱਚ ਮਜ਼ਾਕ ਕਰਦਿਆਂ ਇੱਕ ਦੂਜੇ ਨੂੰ ਛੂਹਣਾ ਜਾਂ ਹੱਥ ਫੜਨਾ, ਇਹ ਉਹਨਾਂ ਦੇ ਘਰ ਦੇ ਵਿੱਚ ਆਮ ਗੱਲ ਹੋ ਜਾਂਦੀ ਹੈ। ਇਹ ਸਭ ਕਾਸੇ ਤੋਂ ਅਣਜਾਣ ਹੁੰਦਾ ਬਲਵਾਨ ਸਿੰਘ। ਬਲਵਾਨ ਸਿੰਘ ਨੇ ਆਪਣੀ ਜ਼ਿੰਦਗੀ ਦੀ ਜਿਹੜੀ ਸਭ ਤੋਂ ਵੱਡੀ ਗਲਤੀ ਕੀਤੀ, ਉਹ ਹਿੰਮਤ ਸਿੰਘ ਨੂੰ ਆਪਣੇ ਘਰ ਲਿਆ ਕੇ। ਉਹਨੇ ਇਹ ਸੋਚਿਆ ਉਹਦਾ ਦੋਸਤ ਹੈ, ਉਦਾਸ ਹੈ, ਡਿਪਰੈਸ਼ਨ ਦੇ ਵਿੱਚ ਰਹਿੰਦਾ ਤੇ ਮੇਰੇ ਘਰ ਆਏਗਾ, ਮੇਰੇ ਨਾਲ ਗੱਲਬਾਤ ਕਰੇਗਾ ਤੇ ਇਹਦੀ ਜ਼ਿੰਦਗੀ ਜਿਹੜੀ ਆਉਣ ਵਾਲੀ ਉਹ ਵਧੀਆ ਹੋ ਜਾਏਗੀ। ਪਰ ਇੱਥੇ ਕੋਈ ਭਾਣਾ ਹੋਰ ਵਾਪਰਨਾ ਸ਼ੁਰੂ ਹੋ ਜਾਂਦਾ। ਇਹ ਸਾਰਾ ਕੁਝ ਇਹਨਾਂ ਦਾ ਚੱਲਦਾ ਰਹਿੰਦਾ। ਇੱਕ ਦਿਨ ਬਲਵਾਨ ਸਿੰਘ ਦੇ ਘਰ ਨਿੱਕੀ ਜਿਹੀ ਪਾਰਟੀ ਹੁੰਦੀ ਹੈ, ਪੀਣ ਪਵਾਣ ਦਾ ਦੌਰ ਚੱਲਦਾ, ਉਹ ਇੰਨਾ ਜ਼ਿਆਦਾ ਵੱਧ ਜਾਂਦਾ ਵੀ ਹਿੰਮਤ ਸਿੰਘ ਵੀ ਸ਼ਰਾਬ ਦੇ ਵਿੱਚ ਨਸ਼ੇ ਵਿੱਚ ਹੋ ਜਾਂਦਾ। ਬਲਵਾਨ ਸਿੰਘ ਦਾ ਕਹਿਣਾ ਸੀ ਵੀ ਹੁਣ ਤੂੰ ਇੱਥੇ ਹੀ ਸੌਂ ਜਾ। ਸਾਰੇ ਚਲੇ ਜਾਂਦੇ ਨੇ, ਹਿੰਮਤ ਸਿੰਘ ਨੀਚੇ ਕਮਰੇ ਦੇ ਵਿੱਚ ਸੌਂ ਜਾਂਦਾ ਤੇ ਬਲਵਾਨ ਸਿੰਘ ਤੇ ਉਹਦੀ ਪਤਨੀ ਜਤਿੰਦਰਪਾਲ ਕੋਠੇ ਤੇ ਜਾ ਕੇ ਸੌਂ ਜਾਂਦੇ ਨੇ। ਅਚਾਨਕ ਰਾਤ ਨੂੰ ਜਤਿੰਦਰਪਾਲ ਨੂੰ ਮਹਿਸੂਸ ਹੁੰਦਾ ਵੀ ਕੋਈ ਉਹਨੂੰ ਜਿਵੇਂ ਜਗਾ ਰਿਹਾ ਹੋਵੇ ਜਾਂ ਕੋਈ ਆਵਾਜ਼ ਮਾਰ ਰਿਹਾ ਹੋਵੇ। ਉਹ ਇੱਕਦਮ ਉੱਠਦੀ ਹੈ ਤੇ ਉਹਦੇ ਮੂੰਹ ਤੇ ਅਚਾਨਕ ਇੱਕ ਹੱਥ ਆ ਜਾਂਦਾ ਤੇ ਉਹ ਹੱਥ ਹੁੰਦਾ ਹਿੰਮਤ ਸਿੰਘ ਦਾ। ਹਿੰਮਤ ਸਿੰਘ ਉਹਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਜਤਿੰਦਰਪਾਲ ਜਦੋਂ ਇਹ ਸੁਣਦੀ ਹੈ, ਉਹਦਾ ਹੱਥ ਹਟਾਉਂਦੀ ਹੈ, ਫਿਰ ਉਹਨੂੰ ਨੀਚੇ ਜਾਣ ਦਾ ਇਸ਼ਾਰਾ ਕੀਤਾ ਜਾਂਦਾ। ਜਤਿੰਦਰਪਾਲ ਹਿੰਮਤ ਦੇ ਨਾਲ ਨੀਚੇ ਆਉਂਦੀ ਹੈ। ਇੱਕ ਕਮਰੇ ਦੇ ਵਿੱਚ ਹੁੰਦੇ ਨੇ। ਜਿਹੜੀ ਮਾਨ ਮਰਿਆਦਾ ਹੁੰਦੀ ਹੈ, ਰਿਸ਼ਤੇ ਨਾਤੇ ਜਿਹੜੇ ਸਾਰੇ ਘਰਾਂ ਦੀ ਇੱਜ਼ਤ ਤੇ ਆਪਣੀ ਇੱਜ਼ਤ ਉਸ ਸਮੇਂ ਤਾਰ-ਤਾਰ ਹੋ ਜਾਂਦੀ ਹੈ। ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਦੇ ਨੇ ਦੋਨਾਂ ਦੇ। ਉਸ ਤੋਂ ਬਾਅਦ ਜਤਿੰਦਰਪਾਲ ਆਪਣੇ ਪਤੀ ਦੇ ਨਾਲ ਆ ਕੇ ਫਿਰ ਸੌਂ ਜਾਂਦੀ ਹੈ ਤੇ ਹੁਣ ਇੱਥੋਂ ਸ਼ੁਰੂ ਹੁੰਦਾ ਇਹਨਾਂ ਦਾ ਆਪਸ ਦਾ ਖੇਡ। ਇਹ ਖੇਡ ਇਹਨਾਂ ਦੀ ਚੱਲਦੀ ਰਹਿੰਦੀ ਹੈ। ਜਦੋਂ ਇਹਨਾਂ ਨੂੰ ਮੌਕਾ ਮਿਲਦਾ, ਇਹ ਸਾਰਾ ਕੁਝ ਚੱਲਦਾ ਰਹਿੰਦਾ। ਬਲਵਾਨ ਸਿੰਘ ਨੂੰ ਇਸ ਚੀਜ਼ ਦੀ ਕੋਈ ਵੀ ਖਬਰ ਨਹੀਂ ਹੁੰਦੀ ਵੀ ਉਹਦੀ ਪਿੱਠ ਦੇ ਪਿੱਛੇ ਕੀ ਹੋ ਰਿਹਾ, ਉਹਦਾ ਦੋਸਤ ਤੇ ਉਹਦੀ ਪਤਨੀ ਕੀ ਕੁਝ ਕਰ ਰਹੇ ਨੇ। ਇਹ ਇਹਨਾਂ ਦਾ ਸਾਰਾ ਕੁਝ ਚੱਲਦਾ ਰਹਿੰਦਾ। ਹੁਣ ਜਤਿੰਦਰ ਵੀ ਖੁਸ਼ ਰਹਿੰਦੀ ਹੈ ਤੇ ਹਿੰਮਤ ਦਾ ਵੀ ਇਹਨਾਂ ਦੇ ਘਰ ਆਉਣਾ ਜਾਣਾ ਜਿਹੜਾ ਉਹ ਵੱਧ ਜਾਂਦਾ ਹੈ। ਬਲਵਾਨ ਸਿੰਘ ਨੂੰ ਅਚਾਨਕ ਸ਼ੱਕ ਹੋਣਾ ਸ਼ੁਰੂ ਹੁੰਦਾ, ਕਿਉਂਕਿ ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਉਹ ਆਪਣੀ ਪਤਨੀ ਤੋਂ ਜਿਹੜਾ ਨਿਗਾਹ ਰੱਖਣੀ ਸ਼ੁਰੂ ਕਰਦਾ ਤਾਂ ਫਿਰ ਉਹਨੂੰ ਹੋਰ ਕਈ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਫਿਰ ਉਹ ਉਹਨੂੰ ਗੁੱਸੇ ਨਾਲ ਵੀ ਸਮਝਾਉਂਦਾ, ਪਿਆਰ ਨਾਲ ਵੀ ਸਮਝਾਉਂਦਾ, ਪਰ ਜਤਿੰਦਰ ਕੌਰ ਨਾ ਤਾਂ ਹੁਣ ਪਿੱਛੇ ਹਟਣ ਵਾਲੀ ਸੀ ਤੇ ਨਾ ਹੀ ਉਹਦੀ ਗੱਲ ਸੁਣਦੀ ਹੈ। ਘਰ ਦੇ ਵਿੱਚ ਲੜਾਈ ਝਗੜਾ ਜਿਹੜਾ ਕਲੇਸ਼ ਹੈ ਉਹ ਦਿਨੋਂ ਦਿਨ ਵੱਧਦਾ ਜਾਂਦਾ ਹੈ। ਹਿੰਮਤ ਸਿੰਘ ਦੀ ਘਰ ਆਉਣ ਤੇ ਰੋਕ ਲੱਗ ਜਾਂਦੀ ਹੈ। ਫਿਰ ਵੀ ਜਤਿੰਦਰ ਉਹਨੂੰ ਬਾਹਰ ਜਾ ਕੇ ਮਿਲਦੀ ਰਹਿੰਦੀ ਹੈ ਤੇ ਹੁਣ ਬਲਵਾਨ ਸਿੰਘ ਉੱਤੇ ਪਹਿਰੇਦਾਰੀ ਵੀ ਸ਼ੁਰੂ ਕਰਦਾ, ਉੱਤੇ ਪੂਰੀ ਨਿਗਾਹ ਰੱਖੀ ਜਾਂਦੀ ਹੈ। ਇਹ ਜਦੋਂ ਪਹਿਰੇਦਾਰੀ ਵੱਧ ਜਾਂਦੀ ਹੈ, ਉਹ ਹਿੰਮਤ ਸਿੰਘ ਨਾਲ ਨਹੀਂ ਮਿਲ ਸਕਦੀ।
ਤੇ ਫਿਰ ਉਹ ਦੁਖੀ ਹੋ ਜਾਂਦੀ ਹੈ, ਦੁਖੀ ਦੇ ਵਿੱਚ ਫਿਰ ਕਲੇਸ਼ ਹੁੰਦਾ ਹੈ, ਪਰ ਕਿਸੇ ਤਰੀਕੇ ਉਹ ਫਿਰ ਵੀ ਜਾ ਕੇ ਹਿੰਮਤ ਸਿੰਘ ਨੂੰ ਮਿਲਦੀ ਹੈ ਤੇ ਹਿੰਮਤ ਸਿੰਘ ਨੂੰ ਕਹਿੰਦੀ ਹੈ ਵੀ ਇਹਦਾ ਕੁਛ ਨਾ ਕੁਛ ਕਰਨਾ ਪਏਗਾ, ਜੇ ਇਹਨੂੰ ਰਸਤੇ ਚੋਂ ਨਾ ਹਟਾਇਆ ਤੇ ਆਪਾਂ ਨਹੀਂ ਮਿਲ ਸਕਦੇ, ਨਾ ਤਾਂ ਇਹਨੇ ਮੈਨੂੰ ਤਲਾਕ ਦੇਣਾ ਤੇ ਨਾ ਹੀ ਆਪਾਂ ਨੂੰ ਮਿਲਣ ਦੇਣਾ, ਵੀ ਇਹਦਾ ਕੁਛ ਨਾ ਕੁਛ ਕਰਨਾ ਪਏਗਾ। ਇੱਕ ਵਾਰ ਤਾਂ ਹਿੰਮਤ ਸਿੰਘ ਘਬਰਾਉਂਦਾ, ਪਰ ਜਿਹੜੀ ਜਤਿੰਦਰਪਾਲ ਹੁੰਦੀ ਹੈ ਉਹਦਾ ਕਹਿਣਾ ਸੀ ਵੀ ਜੇ ਇਹਨੂੰ ਨਾ ਹਟਾਇਆ, ਮੈਨੂੰ ਮਾਰਦਾ ਵੀ ਹੈ, ਕੁੱਟਦਾ ਵੀ ਹੈ, ਮੇਰੇ ਤੇ ਬੰਦਿਸ਼ਾਂ ਲਾਈਆਂ ਜਾਂਦੀਆਂ ਨੇ, ਮੇਰੇ ਤੇ ਅਤਿਆਚਾਰ ਕੀਤਾ ਜਾਂਦਾ ਹੈ। ਹਿੰਮਤ ਸਿੰਘ ਨੂੰ ਗੁੱਸਾ ਆਉਂਦਾ, ਉਹ ਕਹਿੰਦਾ ਵੀ ਤੇਰੇ ਤੇ ਕੋਈ ਵੀ ਅਤਿਆਚਾਰ ਨਹੀਂ ਹੋ ਸਕਦਾ, ਮੇਰੇ ਹੁੰਦਿਆਂ ਤੈਨੂੰ ਕੋਈ ਵੀ ਹੱਥ ਨਹੀਂ ਲਾ ਸਕਦਾ। ਫਿਰ ਇਹਨਾਂ ਦੀ ਪਲੈਨਿੰਗ ਸ਼ੁਰੂ ਹੁੰਦੀ ਹੈ ਰਸਤੇ ਦੇ ਵਿੱਚੋਂ ਬਲਵਾਨ ਸਿੰਘ ਨੂੰ ਹਟਾਉਣ ਦੀ। ਉਸੇ ਦੇ ਤਹਿਤ ਫਿਰ ਜਤਿੰਦਰਪਾਲ ਅਗਲੀ ਕਾਰਵਾਈ ਸ਼ੁਰੂ ਕਰਦੀ ਹੈ। ਘਰ ਜਾਂਦੀ ਹੈ, ਆਪਣੇ ਪਤੀ ਨੂੰ ਜਦੋਂ ਆਉਂਦਾ ਬੜੇ ਪਿਆਰ ਨਾਲ ਉਹਨੂੰ ਅੱਗੋਂ ਮਿਲਦੀ ਹੈ, ਉਹਦੇ ਵਾਸਤੇ ਚਾਹ ਬਣਾਉਂਦੀ ਹੈ। ਉਹ ਦੇਖ ਕੇ ਹੈਰਾਨ ਰਹਿੰਦਾ ਵੀ ਜਿਹੜੀ ਖਾਣ ਨੂੰ ਪੈਂਦੀ ਸੀ, ਜੋ ਕੁਛ ਇਹ ਕਰ ਰਹੀ ਸੀ, ਤੇ ਅੱਜ ਇੱਕਦਮ ਇਹਦਾ ਸੁਭਾਅ ਤੇ ਇਹਦਾ ਸਾਰਾ ਕੁਝ ਬਦਲਿਆ ਹੋਇਆ ਕਿਵੇਂ ਹੈ। ਉਹ ਦੇਖ ਕੇ ਹੈਰਾਨ ਹੁੰਦਾ, ਪਰ ਫਿਰ ਵੀ ਗੱਲਾਂ ਬਾਤਾਂ ਕਰਦੀ ਹੈ। ਅਖੀਰ ਬੰਦਾ ਜਿਹੜਾ ਜਨਾਨੀ ਦੇ ਜਾਲ ਦੇ ਵਿੱਚ ਫਸ ਹੀ ਜਾਂਦਾ। ਰਾਤ ਦਾ ਖਾਣਾ ਖਾਂਦੇ ਨੇ, ਫਿਰ ਸੈਰ ਤੇ ਨਿਕਲਦੇ ਨੇ। ਸੈਰ ਤੇ ਜਾਂਦੇ ਹੋਏ ਉਹ ਜਿਹੜੀ ਜਤਿੰਦਰਪਾਲ ਹੁੰਦੀ ਹੈ ਆਪਣੇ ਪਤੀ ਬਲਵਾਨ ਸਿੰਘ ਦਾ ਹੱਥ ਬੜੀ ਮਜ਼ਬੂਤੀ ਦੇ ਨਾਲ ਫੜ ਲੈਂਦੀ ਹੈ ਤੇ ਗੱਲਾਂ ਬਾਤਾਂ ਕਰਦੇ ਹੋਏ ਉਹਨੂੰ ਰੇਲਵੇ ਲਾਈਨ ਵੱਲ ਲੈ ਕੇ ਜਾਂਦੀ ਹੈ ਤੇ ਉਹਦੀਆਂ ਪਿਆਰ ਦੀਆਂ ਗੱਲਾਂ ਦੇ ਵਿੱਚ ਗਵਾਚਿਆ ਬਲਵਾਨ ਸਿੰਘ ਵੀ ਰੇਲਵੇ ਲਾਈਨ ਵੱਲ ਚਲਾ ਜਾਂਦਾ। ਉੱਥੇ ਉਹਨਾਂ ਨੂੰ ਇੱਕ ਜਾਣਕਾਰ ਮਿਲਦਾ ਜਿਹੜਾ ਕਿ ਪੰਜਾਬ ਪੁਲਿਸ ਦੇ ਵਿੱਚ ਸੀ। ਉਹ ਪੁੱਛਦਾ ਵੀ ਇਸ ਟਾਈਮ ਇੱਧਰ ਕਿੱਧਰ? ਤੇ ਜੇ ਜਿਹੜਾ ਬਲਵਾਨ ਸੀ ਉਹਦਾ ਕਹਿਣਾ ਸੀ ਵੀ ਵੈਸੇ ਹੀ ਤੇਰੀ ਭਰਜਾਈ ਦਾ ਇੱਧਰ ਘੁੰਮਣ ਨੂੰ ਦਿਲ ਕਰਦਾ ਸੀ, ਅਸੀਂ ਘੁੰਮਦੇ ਘੁੰਮਾਉਂਦੇ ਇੱਧਰ ਨੂੰ ਆ ਗਏ। ਅੱਗੇ ਜਾਂਦੇ ਨੇ, ਅੱਗੇ ਉਹਨਾਂ ਨੂੰ ਹਨੇਰੇ ਦੇ ਵਿੱਚ ਦੋ ਪਰਛਾਈਆਂ ਦਿਖਦੀਆਂ ਨੇ ਤੇ ਜਦੋਂ ਨੇੜੇ ਆਉਂਦੇ ਨੇ ਪਰਛਾਈਆਂ ਸਾਫ਼ ਹੋ ਜਾਂਦੀਆਂ ਨੇ। ਬਲਵਾਨ ਸਿੰਘ ਨੂੰ ਅਚਾਨਕ ਸਾਰਾ ਕੁਝ ਯਾਦ ਆ ਜਾਂਦਾ ਤੇ ਸਾਰੀ ਸਮਝ ਲੱਗ ਜਾਂਦੀ ਹੈ ਪੂਰੀ ਪਲਾਨਿੰਗ ਦੀ। ਉਹ ਸਾਹਮਣੇ ਹੁੰਦਾ ਹਿੰਮਤ ਸਿੰਘ, ਉਹਦੇ ਹੱਥ ਦੇ ਵਿੱਚ ਗੰਡਾਸਾ ਹੁੰਦਾ ਤੇ ਦੂਜਾ ਹੁੰਦਾ ਕੁਲਵੰਤ ਸਿੰਘ, ਹਿੰਮਤ ਸਿੰਘ ਦਾ ਜੀਜਾ, ਉਹਦੇ ਹੱਥ ਦੇ ਵਿੱਚ ਕਿਰਪਾਨ ਹੁੰਦੀ ਹੈ ਤੇ ਝਟਕੇ ਦੇ ਨਾਲ ਜਤਿੰਦਰਪਾਲ ਤੋਂ ਆਪਣਾ ਹੱਥ ਛੁਡਾ ਲੈਂਦਾ ਤੇ ਜਤਿੰਦਰਪਾਲ ਵੱਲ ਜਦੋਂ ਦੇਖਦਾ ਤਾਂ ਉਹਦੀਆਂ ਅੱਖਾਂ ਦੇ ਵਿੱਚ ਉਹਨੂੰ ਹੈਵਾਨੀਅਤ ਨਜ਼ਰ ਆਉਂਦੀ ਹੈ। ਉੱਥੋਂ ਬਲਵਾਨ ਸਿੰਘ ਭੱਜਣ ਦੀ ਕੋਸ਼ਿਸ਼ ਕਰਦਾ, ਹਿੰਮਤ ਸਿੰਘ ਪਿੱਛੇ ਭੱਜ ਕੇ ਉਹਦੇ ਪੈਰ ਤੇ ਗੰਡਾਸਾ ਮਾਰਦਾ। ਉਹ ਪੀੜ ਦੇ ਨਾਲ ਡਿੱਗਦਾ, ਫਿਰ ਵੀ ਉੱਠ ਕੇ ਭੱਜਣ ਦੀ ਕੋਸ਼ਿਸ਼ ਕਰਦਾ, ਉਹ ਲਾਈਨ ਪਾਰ ਕਰਦਾ ਤੇ ਕੁਲਵੰਤ ਸਿੰਘ ਪਿੱਛੇ ਭੱਜ ਕੇ ਉਹਨੂੰ ਫੜਦਾ ਤੇ ਉਹਦੇ ਢਿੱਡ ਦੇ ਵਿੱਚ ਕਿਰਪਾਨ ਲੰਘਾ ਦਿੰਦਾ। ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹੁਣ ਇਹ ਸੋਚਦੇ ਨੇ ਵੀ ਇਹਦਾ ਕੀ ਕੀਤਾ ਜਾਏ।
ਉੱਥੋਂ ਉਹਨੂੰ ਚੱਕਦੇ ਨੇ, ਰੇਲਵੇ ਲਾਈਨ ਤੇ ਪਾ ਦਿੱਤਾ ਜਾਂਦਾ ਉਹਨੂੰ ਹਾਦਸਾ ਦਿਖਾਉਣ ਵਾਸਤੇ। ਉਹਨੂੰ ਲਾਈਨ ਤੇ ਪਾਉਣ ਤੋਂ ਬਾਅਦ ਤਿੰਨੋਂ ਜਣੇ ਵਾਪਸ ਆ ਜਾਂਦੇ ਨੇ ਤੇ ਵਾਪਸ ਆਉਂਦੇ ਹੋਏ ਜਤਿੰਦਰਪਾਲ ਨੂੰ ਬਲਵਾਨ ਦੇ ਮਾਮੇ ਦਾ ਮੁੰਡਾ ਮਿਲਦਾ। ਉਹ ਪੁੱਛਦਾ, ਦੋ ਗੈਰ ਮਰਦਾਂ ਦੇ ਨਾਲ ਇਸ ਟਾਈਮ ਇੱਥੇ ਕਿੱਥੇ? ਤਾਂ ਉਹਨੂੰ ਅੱਗੋਂ ਇਸ ਤਰੀਕੇ ਨਾਲ ਜਵਾਬ ਦਿੰਦੀ ਹੈ, ਵਿਚਾਰਾ ਚੁੱਪ ਕਰ ਜਾਂਦਾ ਤੇ ਜਤਿੰਦਰਪਾਲ ਆਪਣੇ ਘਰ ਆ ਜਾਂਦੀ ਹੈ, ਉਹ ਆਪਣੇ ਘਰ ਨੂੰ ਚਲੇ ਜਾਂਦੇ ਨੇ। ਸਵੇਰੇ ਉੱਠਦੀ ਹੈ ਆਰਾਮ ਨਾਲ, ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਤੇ ਰੌਲਾ ਪੈ ਜਾਂਦਾ ਵੀ ਕੋਈ ਬੰਦਾ ਵੱਢਿਆ ਗਿਆ। ਜਦੋਂ ਪਤਾ ਲੱਗਦਾ ਵੀ ਉਹ ਬਲਵਾਨ ਸਿੰਘ ਹੈ, ਖਬਰ ਪਹੁੰਚਦੀ ਹੈ ਜਤਿੰਦਰਪਾਲ ਤੱਕ ਤੇ ਜਤਿੰਦਰਪਾਲ ਉੱਥੋਂ ਬਦਹਵਾਸ ਭੱਜਦੀ ਹੈ ਤੇ ਉਹਨੂੰ ਲਿਪਟ ਕੇ ਰੋਣ ਲੱਗਦੀ ਹੈ। ਪੂਰੀ ਉਹਦੀ ਜਿਹੜੀ ਨਟੰਕੀ ਹੈ ਉਹ ਚੱਲਦੀ ਹੈ, ਪਰ ਪੁਲਿਸ ਉੱਤੇ ਬਹੁਤਾ ਕੋਈ ਧਿਆਨ ਨਹੀਂ ਦਿੰਦੀ, ਕਿਉਂਕਿ ਪੁਲਿਸ ਨੂੰ ਉਦੋਂ ਪਹਿਲਾਂ ਕਈ ਗੱਲਾਂ ਦਾ ਪਤਾ ਲੱਗ ਚੁੱਕਿਆ ਸੀ, ਕਿਉਂਕਿ ਜਿਹੜਾ ਪੁਲਿਸ ਵਾਲਾ ਮਿਲਿਆ ਸੀ ਰਾਤ ਨੂੰ ਇਹਨਾਂ ਨੂੰ, ਗੁਰੂ ਸਿੰਘ, ਉਹ ਸਾਰਾ ਕੁਝ ਸ਼ਾਇਦ ਵੱਡੇ ਅਧਿਕਾਰੀਆਂ ਨੂੰ ਦੱਸ ਚੁੱਕਿਆ ਸੀ। ਲਾਸ਼ ਨੂੰ ਕਬਜ਼ੇ 'ਚ ਲਿਆ ਜਾਂਦਾ ਹੈ, ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਜਤਿੰਦਰਪਾਲ ਨੂੰ ਥਾਣੇ ਲਿਆਇਆ ਜਾਂਦਾ ਹੈ ਵੀ ਕੁਝ ਕਾਗਜ਼ੀ ਕਾਰਵਾਈ ਕਰਨੀ ਹੈ। ਪਰ ਜਿਵੇਂ ਉਹ ਥਾਣੇ ਦੇ ਅੰਦਰ ਆਉਂਦੀ ਹੈ, ਪੁਲਿਸ ਦੀ ਜਿਹੜੀ ਹੈ ਆਬੋ ਹਵਾ ਉਹ ਬਿਲਕੁਲ ਬਦਲ ਜਾਂਦੀ ਹੈ। ਉਹ ਤੋਂ ਸਖਤੀ ਦੇ ਨਾਲ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਜਤਿੰਦਰਪਾਲ ਬਹੁਤੀ ਦੇਰ ਪੁਲਿਸ ਦੇ ਅੱਗੇ ਨਹੀਂ ਅੜ ਸਕਦੀ, ਉਹ ਸਾਰਾ ਕੁਝ ਬਿਆਨ ਕਰ ਦਿੰਦੀ ਹੈ। ਹੁਣ ਉੱਥੇ ਵਾਦਾ ਮਾਫੀ ਗਵਾਹ ਵੀ ਆਪ ਹੀ ਬਣ ਜਾਂਦੀ ਹੈ ਵੀ ਜੋ ਕੁਝ ਕੀਤਾ ਉਹ ਹਿੰਮਤ ਸਿੰਘ ਤੇ ਉਹਦੇ ਜੀਜੇ ਕੁਲਵੰਤ ਨੇ ਕੀਤਾ। ਜਿਹੜਾ ਮਾਮਲਾ ਸੀ ਇਹ ਅਦਾਲਤ ਦੇ ਵਿੱਚ ਪਹੁੰਚਦਾ ਹੈ, ਕੁਲਵੰਤ ਸਿੰਘ ਤੇ ਹਿੰਮਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਦੋਂ ਪਹਿਲਾਂ ਜਦੋਂ ਇਹਨਾਂ ਨੂੰ ਸਾਹਮਣੇ ਬਿਠਾਇਆ ਜਾਂਦਾ, ਹਿੰਮਤ ਸਿੰਘ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੀ ਉਹਨੂੰ ਥੱਪੜ ਮਾਰਨ ਦੀ ਕੋਸ਼ਿਸ਼ ਵੀ ਕਰਦਾ, ਪਰ ਪੁਲਿਸ ਵੱਲੋਂ ਫੜ ਲਿਆ ਜਾਂਦਾ। ਹੁਣ ਇਹ ਮੁਕੱਦਮਾ ਕੋਰਟ ਦੇ ਵਿੱਚ ਪਹੁੰਚਦਾ, ਉੱਥੇ ਗਵਾਹੀਆਂ ਹੁੰਦੀਆਂ ਨੇ ਤੇ ਸਭ ਤੋਂ ਜਿਹੜੀ ਅਹਿਮ ਗਵਾਹ ਹੁੰਦੀ ਹੈ ਉਹ ਜਤਿੰਦਰਪਾਲ ਕੌਰ ਆਪ ਹੁੰਦੀ ਹੈ। ਜਦੋਂ ਗਵਾਹੀ ਦਿੰਦੀ ਹੈ, ਉਹਦਾ ਕਹਿਣਾ ਸੀ ਵੀ ਸਾਰਾ ਕੁਝ ਹਿੰਮਤ ਸਿੰਘ ਤੇ ਉਹਦੇ ਜੀਜੇ ਦਾ ਕੀਤਾ ਕਰਾਇਆ ਇਹਨਾਂ ਨੇ ਕੀਤਾ। ਜਿਹੜਾ ਹਿੰਮਤ ਸਿੰਘ ਤੇ ਉਹਦੇ ਜੀਜੇ ਦਾ ਵਕੀਲ ਹੁੰਦਾ, ਉਹ ਦੇਖ ਕੇ ਘਬਰਾ ਜਾਂਦਾ ਵੀ ਇਹ ਇਹਨਾਂ ਦੇ ਖਿਲਾਫ ਬਿਆਨ ਦੇ ਰਹੀ ਹੈ, ਇਸ ਹਿਸਾਬ ਨਾਲ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ ਜਾਂ ਉਮਰ ਕੈਦ ਦੀ ਸਜ਼ਾ। ਪਰ ਅੱਗੇ ਉਹ ਆਪਣੇ ਬਿਆਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕਰਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਵਕੀਲ ਹੁੰਦਾ ਉਹਨੂੰ ਇਹ ਲੱਗਦਾ ਵੀ ਇਹਦੇ ਇਹ ਬਿਆਨ ਅਦਾਲਤ ਦੇ ਵਿੱਚ ਕਿਤੇ ਵੀ ਨਹੀਂ ਟਿਕਣੇ। ਜਿਵੇਂ ਕਿ ਉਹਦਾ ਕਹਿਣਾ ਸੀ ਵੀ ਜਦੋਂ ਬਲਵਾਨ ਸਿੰਘ ਮਰ ਜਾਂਦਾ ਉਸ ਤੋਂ ਬਾਅਦ ਵੀ ਉਹਦੇ ਉੱਤੇ ਵਾਰ ਕਰਦੇ ਰਹਿੰਦੇ ਨੇ, ਜਦ ਕਿ ਐਸਾ ਕੁਝ ਵੀ ਨਹੀਂ ਸੀ ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਐਸਾ ਕੁਝ ਨਹੀਂ ਸੀ ਆਇਆ। ਉਹਨਾਂ ਨੇ ਵਾਰ ਓਨੀ ਦੇਰ ਹੀ ਕੀਤੇ ਜਿੰਨੀ ਦੇਰ ਉਹਦੀ ਮੌਤ ਨਹੀਂ ਹੋਈ ਤੇ ਆਪਣੇ ਬਿਆਨਾਂ ਨੂੰ ਇੰਨਾ ਵਧਾ ਚੜਾ ਕੇ ਪੇਸ਼ ਕੀਤਾ ਗਿਆ, ਅਦਾਲਤ ਨੂੰ ਉਹਦੇ ਬਿਆਨਾਂ ਦੇ ਉੱਤੇ ਸ਼ੱਕ ਪੈਣਾ ਹੋਣਾ ਸ਼ੁਰੂ ਹੋ ਜਾਂਦਾ। ਵਕੀਲ ਵੀ ਫਿਰ ਬਹਿਸ ਕਰਦੇ ਨੇ, ਜੋ ਕੁਝ ਇਹਨੇ ਬਿਆਨ ਦਿੱਤੇ ਸੀ ਉਹ ਬਿਆਨ ਇੰਨੇ ਜ਼ਿਆਦਾ ਇਹਨੇ ਵਧਾ ਚੜਾ ਕੇ ਦਿੱਤੇ ਸੀ, ਉਹ ਅਦਾਲਤ ਦੇ ਵਿੱਚ ਨਹੀਂ ਟਿਕਦੇ। ਅੱਗੇ ਚੱਲ ਕੇ ਉਹਨਾਂ ਦੋਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਇਹ ਕੇਸ ਦੇ ਵਿੱਚ ਕਿਸੇ ਨੂੰ ਵੀ ਸਜ਼ਾ ਨਹੀਂ ਹੁੰਦੀ।
ਜਦੋਂ ਬਾਹਰ ਆ ਜਾਂਦੇ ਨੇ, ਫਿਰ ਥੋੜੇ ਦਿਨਾਂ ਬਾਅਦ ਵਕੀਲ ਸਾਹਿਬ ਨੂੰ ਪਤਾ ਲੱਗਦਾ ਵੀ ਜਿਹੜੀ ਔਰਤ ਇਹਨਾਂ ਦੇ ਖਿਲਾਫ ਬਿਆਨ ਦਿੰਦੀ ਹੁੰਦੀ ਹੈ, ਉਹਦੇ ਨਾਲ ਹੀ ਹਿੰਮਤ ਸਿੰਘ ਵਿਆਹ ਕਰਾ ਲੈਂਦਾ। ਉਹ ਸੋਚ ਕੇ ਹੈਰਾਨ ਹੁੰਦਾ ਵੀ ਜਿਹੜੀ ਔਰਤ ਨੇ ਉਹਦਾ ਨਾਮ ਲਿਆ ਤੇ ਉਹਦੇ ਨਾਲ ਹੀ ਉਹਨੇ ਵਿਆਹ ਕਰਾਇਆ। ਇਹਦੇ ਵਿੱਚ ਸਜ਼ਾ ਕਿਸੇ ਨੂੰ ਵੀ ਨਹੀਂ ਹੋਈ। ਬਲਵਾਨ ਸਿੰਘ ਨੂੰ ਜਿਹੜੀ ਮੌਤ ਮਿਲੀ, ਪਰ ਉਹਨੂੰ ਇਨਸਾਫ ਨਹੀਂ ਮਿਲਿਆ। ਇੱਕ ਦੋਸਤ ਨੂੰ ਆਪਣੇ ਘਰ ਲੈ ਕੇ ਆਇਆ ਉਹਦਾ ਦਰਦ ਵੰਡਾਉਣ ਦੇ ਲਈ, ਪਰ ਉਸੇ ਦੋਸਤ ਨੇ ਉਹਦੀ ਜ਼ਿੰਦਗੀ ਦੇ ਵਿੱਚ ਐਸਾ ਕੋਹਰਾਮ ਮਚਾਇਆ ਜਿਹਦੇ ਵਿੱਚ ਬਲਵਾਨ ਸਿੰਘ ਦੀ ਪਤਨੀ ਨੇ ਵੀ ਸਾਥ ਦਿੱਤਾ ਤੇ ਬਲਵਾਨ ਸਿੰਘ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਯਾਰੀ ਦੋਸਤੀ ਹੋਣੀ ਚਾਹੀਦੀ ਹੈ, ਦੋਸਤੀ ਬਹੁਤ ਵਧੀਆ ਚੀਜ਼ ਹੈ। ਕਈ ਵਾਰੀ ਦੋਸਤ ਜਿਹੜੇ ਨੇ ਆਪਣੇ ਤੇ ਜਾਨ ਵੀ ਵਾਰ ਦਿੰਦੇ ਨੇ, ਪਰ ਦੇਖਣਾ ਚਾਹੀਦਾ ਵੀ ਕਿਹੜਾ ਬੰਦਾ ਕਿਵੇਂ ਦਾ। ਜਿਹੜਾ ਦੋਸਤੀ ਵੀ ਲਿਮਟ ਦੇ ਅੰਦਰ, ਜਦੋਂ ਦੋਸਤ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਤੁਹਾਡੇ ਘਰ ਆਉਣਾ ਸ਼ੁਰੂ ਕਰਦੇ ਤਾਂ ਫਿਰ ਇਹੋ ਜਿਹੇ ਕੋਹਰਾਮ ਆਉਣੇ ਵੀ ਜ਼ਰੂਰੀ ਨੇ। ਜੇ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਆਉਂਦਾ ਤਾਂ ਉਹਦੇ ਮਨ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਚੋਰ ਹੈ। ਦੋਸਤੀ ਕਹਿੰਦੇ ਨੇ ਦਰਵਾਜ਼ੇ ਤੋਂ ਬਾਹਰ ਹੀ ਹੋਣੀ ਚਾਹੀਦੀ ਹੈ। ਜੇ ਬਲਵਾਨ ਸਿੰਘ ਉਹਨੂੰ ਆਪਣੇ ਘਰ ਦੇ ਅੰਦਰ ਨਾ ਲੈ ਕੇ ਆਉਂਦਾ ਤੇ ਸ਼ਾਇਦ ਉਹਦੇ ਨਾਲ ਇਹ ਸਾਰਾ ਕੁਝ ਨਾ ਬੀਤਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।